ਟਰੈਕਟਰ ਜਮਾਂ ਰੀਜਨਲ ਹੁੰਦੇ ਆ ਜੀ, ਰੰਗ ਪਤੰਗ ਵਾਲਾ ਕੰਮ ਨਹੀਂ ਆਪਾਂ ਕਰਦੇਗੇ। ਘੱਟ ਤੋਂ ਘੱਟ ਰੰਗ ਹੁੰਦੇ ਆ ਟਰੈਕਟਰ, ਜ਼ਿਆਦਾਤਰ ਟਰੈਕਟਰ ਮੇਰੇ ਕੋਲੇ ਰੀਜਨਲ ਹੁੰਦੇ ਆ।
ਠੀਕ ਹੈ ਜੀ, ਠੀਕ ਹੈ।
ਤੇਰੀ ਯਾਰ ਬਾਈ ਕੋਈ ਵੀਡੀਓ ਵੇਖ ਕੇ ਆਉਂਦਾ, ਆਪਾਂ ਪੰਜ ਹਜ਼ਾਰ ਰੁਪਇਆ ਹੋਰ ਵੀ ਮਾਣ ਤਾਣ ਕਰਾਂਗੇ।
ਬਾਰਾਂ ਤੇਰਾਂ ਸੌ ਘੰਟਾ ਰੀਜਨਲ ਚੱਲਿਆ ਹੋਇਆ ਜੀ ਇਹ।
ਬਾਰਾਂ ਤੇਰਾਂ ਸੌ ਘੰਟਾ।
ਹਾਂ ਜੀ, ਰੀਜਨਲ ਹੀ ਆ ਕੰਪਨੀ।
ਠੀਕ ਹੈ ਜੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਪਹੁੰਚਿਆ ਬਾਈ ਜੀ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਆ। ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ, ਕਿੰਨੇ ਟਰੈਕਟਰ ਲੈ ਕੇ ਆ, ਵੀਡੀਓ 'ਚ ਬਣੇ ਰਹੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ?
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ ਵਧੀਆ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਆਪਣਾ?
ਆਪਣਾ ਨਾਮ ਬੇਅੰਤ ਸਿੰਘ ਹੈ ਜੀ, ਪਿੰਡ ਮੱਲਣਾ। ਮੋਬਾਈਲ ਨੰਬਰ ਆਪਣਾ ਹੈਗਾ ਜੀ ਪਚਾਸੀ ਦੋ ਛਿਆਸੀ ਬਾਰਾਂ ਛੇ ਸੌ ਅਠੱਤੀ।
ਠੀਕ ਹੈ ਬਾਈ ਜੀ। ਤੇ ਕਿੰਨੇ ਟਰੈਕਟਰ ਹੁੰਦੇ ਆ ਬਾਈ ਜੀ ਆਪਣੇ ਕੋਲ?
ਟਰੈਕਟਰ ਆਪਣੇ ਕੋਲੇ ਤਿੰਨ ਤੋਂ ਚਾਰ ਪੰਜ ਐਂਡ ਹੁੰਦੇ ਆ ਜੀ।
ਠੀਕ ਹੈ ਜੀ। ਤੇ ਕਿੰਨੇ ਨੰਬਰ ਪਲਾਂਟ ਤੇ ਖੜੇ ਨੇ ਆਪਾਂ?
ਅੱਜ ਸਤਾਰਾਂ ਨੰਬਰ ਪਲਾਟ 'ਚ ਖੜੇ ਆਪਾਂ ਜੀ।
ਠੀਕ ਹੈ ਬਾਈ ਜੀ।
ਆਪਾਂ ਆਪਦੀ ਮੰਡੀ ਲਾਉਣੇ ਆ।
ਠੀਕ ਹੈ ਜੀ, ਆਪਦੀ ਮੰਡੀ ਲਾਉਣਾ ਹੈ।
ਹਾਂਜੀ,
ਠੀਕ ਹੈ ਬਾਈ ਜੀ। ਤੇ ਜਿੰਨੇ ਟਰੈਕਟਰ ਦਿਖਾਉਣੇ ਬਾਈ ਜੀ, ਕਾਗਜ਼ ਪੱਤਰਾਂ ਦੇ ਓਕੇ ਹੁੰਦੇ ਜੀ?
ਕਾਗਜ਼ ਪੱਤਰ ਓਕੇ ਹੋਣਗੇ ਜੀ, ਫਸਟ ਸੈਕਿੰਡ ਓਨਰ ਟਰੈਕਟਰ ਹੁੰਦੇ ਆ ਜੀ ਆਪਣੇ ਕੋਲ।
ਠੀਕ ਠੀਕ ਹੈ ਜੀ, ਜਿਵੇਂ ਆਪਾਂ ਕਹਿੰਦੇ ਟੌਪ ਮਾਡਲ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਬਾਕੀ ਆਪਣੇ ਕੋਲ ਇੱਕ ਨੰਬਰ ਗੱਲ ਹੋਰ ਆ, ਟਰੈਕਟਰ ਜਮਾਂ ਰੀਜਨਲ ਹੁੰਦੇ ਆ ਜੀ, ਰੰਗ ਪਤੰਗ ਵਾਲਾ ਕੰਮ ਨਹੀਂ ਆਪਾਂ ਕਰਦੇਗੇ। ਘੱਟ ਤੋਂ ਘੱਟ ਰੰਗ ਹੁੰਦੇ ਆ ਟਰੈਕਟਰ, ਜ਼ਿਆਦਾਤਰ ਟਰੈਕਟਰ ਮੇਰੇ ਕੋਲੇ ਰੀਜਨਲ ਹੁੰਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਿਹੜੇ ਮੰਨੇ ਰੰਗ ਹੋਇਆ ਹੋਊਗਾ ਦੱਸ ਕੇ ਦੇਵਾਂਗੇ ਜਿਵੇਂ ਆਪਾਂ ਕਹਿੰਦੇ।
ਹਾਂਜੀ, ਸਾਫ ਟਰੈਕਟਰ ਹੁੰਦੇ ਆ ਜੀ। ਦੱਸ ਕੇ ਦੇਵਾਂਗੇ ਜਿੰਨਾ ਹੋਇਆ ਜੀ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਛੇ ਸੌ ਪੰਜ ਅਰਜਨ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ, ਸਾਈਡ ਗੇਅਰ ਆ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਵਾਲਾ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਟਾਇਰ?
ਹਾਂਜੀ, ਸਾਰਾ Tractor A to Z regional ਆ ਜੀ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਹਾਂਜੀ, ਇਹ ਟਾਇਰ ਟਰੈਕਟਰ ਦੇ ਸਹੀ ਜਮਾ ਸੱਤਰ ਪੈਸੇ ਆ ਜੀ ਚਾਰੇ।
ਠੀਕ ਹੈ ਜੀ।
ਹਾਂਜੀ, ਤੇ ਰੰਗ ਪੇਂਟ ਦਾ ਜਮਾ ਰੀਜਨਲ ਟਰੈਕਟਰ ਜੀ।
ਤੇ ਰੰਗ ਪੇਂਟ ਦਾ ਜਿੰਨਾ ਹੈਗਾ ਓਰੀਜਨਲ ਹੀ ਹੈਗਾ। ਠੀਕ
ਕੱਲਾ ਪਿੱਛੋਂ ਲਿੰਕਾਂ ਦੱਸ ਕੇ ਦੇਵਾਂਗੇ ਜੀ, ਪਿਛਲੇ ਪਾਸੋਂ ਟਰੈਕਟਰ ਤਿਆਰ ਆ ਲਿੰਕਾਂ ਦਾ, ਉਹ ਆਪਾਂ ਪਹਿਲਾਂ ਦੱਸ ਦਿਆਂਗੇ।
ਠੀਕ ਹੈ ਜੀ। ਲੈ ਵੀ ਦਿਖਾ ਦਿੰਦੇ।
ਆਪਾਂ ਉਹ ਗੱਲ ਗੱਲ ਨਹੀਂ ਕਰਦੇ, ਅਗਲਾ ਚੱਲ ਕੇ ਆ ਗਿਆ ਵਿਚਾਰਾ ਤੇਲ ਸਾੜ ਕੇ ਹਨਾ, ਐਵੇਂ ਆਪਾਂ ਗੱਲ ਉਹ ਨਹੀਂ ਕਰੋ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਜਿੰਨਾ ਹੈਗਾ ਗਾ ਬਾਈ ਜੀ ਓਰੀਜਨਲ ਹੀ, ਜਿੰਨਾ ਬਾਈ ਨੇ ਦੱਸਿਆ ਹੈਗਾ ਵੀ ਪਿੱਛੋਂ ਲਿੰਕਾਂ ਤੋਂ ਟਚਿੰਗ ਬਚਿੰਗ ਹੋਈ ਹੋਈ ਹੈਗਾ।
ਹਾਂਜੀ, ਬਾਕੀ ਟਰੈਕਟਰ ਵੀਰੇ ਇੰਜਨ ਗੇਅਰ ਚਲਾ ਕੇ ਆਪਣਾ ਮੁੜਦਾ ਨਹੀਂ ਗਾਹਕ ਆ ਜੇ, ਚੱਲ ਕੇ ਆਵੇ ਗਾਹਕ ਦੀ ਇਹ ਨਹੀਂ ਵੀ ਹੋਊਗਾ ਇੰਜਨ ਗੇਅਰ ਚ ਆਪਣੇ ਟਰੈਕਟਰ ਤੇ ਕੋਈ ਕੰਪਲੇਂਟ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨੰਬਰ ਪੰਜਾਬ ਆ ਜੀ, ਮੁਕਤਸਰ ਦਾ ਨੰਬਰ ਆ ਲੋਕਲ ਜੀ, ਚਿੱਪ ਵਾਲੀ ਕਾਪੀ ਹੈ ਟਰੈਕਟਰ ਦੀ।
ਤੇ ਪੰਜਾਬ ਨੰਬਰ ਆ ਬਾਈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ। ਚਿੱਪ ਵਾਲੀ ਕਾਪੀ ਹੈਗੀ ਮਤਲਬ।
ਹਾਂ, ਪਾਸਿੰਗ ਵੀ ਕਾਪੀ ਦੀ ਪਈ ਆ, ਬੰਦੇ ਦੇ ਨਾਮ ਹੀ ਹੋ ਹੋ ਜੂਗਾ ਟਰੈਕਟਰ।
ਤੇ ਠੀਕ ਹੈ ਜੀ, ਪਾਸਿੰਗ ਵੀ ਪਈ ਆ।
ਹਾਂਜੀ, ਇਹਦੀ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਤੇ ਕੀ ਡਿਮਾਂਡ ਆ ਬਾਈ ਇਹਦੀ? ਤੇ
ਇਹ ਟਰੈਕਟਰ ਆਪਾਂ ਜੀ ਸਾਢੇ ਤਿੰਨ ਲੱਖ ਰੁਪਈਏ ਦਾ ਦੇ ਦਿਆਂਗੇ।
ਤੀਹ ਹਜ਼ਾਰ ਰੁਪਏ ਦੀ ਸੂਟ।
ਹਾਂਜੀ ਹਾਂਜੀ
ਠੀਕ ਹੈ ਜੀ। ਲੈ ਬਾਈ ਜੀ, ਮਾਨਤਾਨ ਵਾਲੀ ਬਾਈ ਨੇ ਗੱਲ ਛੱਡੀ ਨਹੀਂ ਹੈਗੀ, ਬਾਈ ਕਹਿੰਦਾ ਤੀਹ ਹਜ਼ਾਰ ਰੁਪਏ ਦੀ ਸੂਟ ਆ। ਤੇ ਬਾਕੀ ਬਾਈ ਜੀ ਮੌਕੇ ਤੇ ਜਾਓਗੇ ਸੌਦਾ।
ਹਾਂਜੀ, ਦੇਣ ਲੈਣ ਵਾਲਾ ਰੇਟ ਆ ਜੀ, ਸਾਢੇ ਤਿੰਨ ਲੱਖ ਰੁਪਈਏ ਦਾ ਟਰੈਕਟਰ ਦੇ
ਠੀਕ ਹੈ ਜੀ। ਤੇ ਟਰੈਕਟਰ ਕਟਾਉਣਾ ਹੋਵੇ ਕੱਟ ਵੀ ਲਓਗੇ ਇਹਦੇ ਨਾਲ?
ਦੇ ਵਿੱਚ ਵੀ ਕੱਟ ਲਾਂਗੇ ਜੀ, ਕੋਈ ਕਟਿੰਗ ਵਾਲਾ ਛੋਟਾ ਟਰੈਕਟਰ ਕੱਟ ਲਾਂਗੇ, ਵੱਡਾ ਨਹੀਂ ਕੱਟਦੇ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਮੰਨ ਕੇ ਮੁੱਲ ਦਾ।
ਹਾਂ, ਮੁੱਲ ਵਾਲਾ ਜੀ
ਠੀਕ ਹੈ ਜੀ। ਤੇ ਅਗਲਾ ਜੀ ਪੰਜਾਬ ਨੰਬਰ ਹੀ ਹੈ। ਤੇ ਜੇ ਬਾਈ ਜੀ ਜਿਹੜੇ ਟਰੈਕਟਰ ਹੁੰਦੇ ਨੇ ਜ਼ਿਆਦਾਤਰ ਪੰਜਾਬ ਨੰਬਰ ਹੁੰਦੇ ਨੇ ਕਿ ਹਰਿਆਣਾ ਨੰਬਰ ਹੁੰਦੇ ਨੇ ਆਪਾਂ ਕੋਲ?
ਆਪਣੇ ਕੋਲੇ ਤਕਰੀਬਨ ਹੀ ਪੀਵੀ ਨੰਬਰ ਮਿਲੂਗਾ ਜੀ।
ਪੀਵੀ ਨੰਬਰ, ਪੰਜਾਬ ਨੰਬਰ ਹੁੰਦੇ ਨੇ।
ਹਾਂਜੀ,
ਤੇ ਸੋਨਾਲੀਕਾ ਸੱਤ ਸੌ ਪੰਜਾਹ ਦਾ ਹੈਗਾ ਬਾਈ ਜੀ, ਸਾਈਡ ਗੇਅਰ ਚ ਹੈਗਾ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਨੰਬਰ ਪੀ ਵੀ ਗਿਆਰਾਂ ਪਟਿਆਲੇ ਦਾ ਜੀ।
ਠੀਕ ਆ ਜੀ। ਠੀਕ ਹੈ, ਗਿਆਰਾਂ ਮਾਡਲ।
ਪੈਸੇ ਇਹਦੇ ਭਰੇ ਹੋਏ ਆ ਜੀ, ਫਾਰਮ ਆਉਣ ਵਾਲੇ ਆ।
ਠੀਕ ਹੈ ਜੀ, ਪੈਸੇ ਭਰੇ, ਫਾਰਮ ਆਉਣ ਵਾਲੇ ਆ।
ਫਾਰਮ ਆਉਣ ਵਾਲੇ ਆ। ਟਾਇਰ ਟਰੈਕਟਰ ਦੇ ਚਾਰੇ ਸੱਤਰ ਪੈਸੇ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਚੌਦਾਂ ਦੇ ਟਾਇਰਾਂ 'ਚ ਆ ਗਿਆ।
ਹਾਂਜੀ, ਸਾਰਾ tractor A to Z regional ਆ ਵੀਰੇ, ਕਿਤੋਂ ਰੰਗ ਪਤੰਗ ਨਹੀਂ ਟਰੈਕਟਰ।
ਠੀਕ ਆ ਜੀ।
ਆਪਣੇ ਕੋਲੇ ਜੋ ਵੀ ਤੁਹਾਨੂੰ ਟਰੈਕਟਰ ਮਿਲੂਗਾ, ਜ਼ਿਆਦਾਤਰ ਰੀਜਨਲ ਹੀ ਮਿਲੂਗਾ। ਆਪਾਂ ਰੰਗ ਪਤੰਗ ਵਾਲਾ ਕੰਮ ਘੱਟ ਕਰਦੇ ਆ।
ਠੀਕ ਆ, ਆਪਾਂ ਉਹ ਪਹਿਲੇ ਹੀ ਦੱਸਤਾ।
ਸਾਫ ਟਰੈਕਟਰ ਹੁੰਦੇ ਆ ਮੇਰੇ ਕੋਲੇ ਵੀਰੇ।
ਠੀਕ ਆ ਜੀ।
ਹਾਂ, ਕਾਗਜ਼ ਪੱਤਰਾਂ ਦਾ ਟਰੈਕਟਰ ਓਕੇ ਆ ਵੀਰੇ ਜਮਾ।
ਤੇ ਕਾਗਜ਼ ਪੱਤਰਾਂ ਦਾ ਜੀ? ਠੀਕ ਹੈ, ਕਾਗਜ਼ ਪੱਤਰਾਂ ਦਾ ਇਹ ਵੀ ਓਕੇ।
ਹਾਂ, ਪਟਿਆਲੇ ਦਾ ਨੰਬਰ ਆ ਪੀ ਵੀ ਗਿਆਰਾਂ।
ਠੀਕ ਹੈ ਜੀ, ਪਟਿਆਲੇ ਦਾ ਨੰਬਰ ਆ। ਤੇ ਕੀ ਡਿਮਾਂਡ ਆ ਬਾਈ ਇਹਦੀ?
ਹਾਂਜੀ, ਇਹਦੀ ਡਿਮਾਂਡ ਹੈਗੀ ਹੈ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ ਦੇ ਦਿਆਂਗੇ ਜੀ।
ਠੀਕ ਹੈ ਜੀ। ਲੈ ਬਾਈ ਕਹਿੰਦਾ ਤਿੰਨ ਲੱਖ, ਬਾਈ ਕਹਿੰਦਾ ਪੈਂਹਠ ਹਜ਼ਾਰ ਦਾ ਦੇ ਦਾਂਗੇ। ਤੇ ਬਾਕੀ ਕੰਡੀਸ਼ਨ ਟਰੈਕਟਰ ਦੀ ਚੈੱਕ ਜ਼ਰੂਰ ਕਰ ਲਓ, ਪੂਰਾ ਕੋਕਾ ਪਿਆ।
ਹਾਂਜੀ,
ਤੇ ਇੰਜਨ ਗੇਅਰ ਦਾ ਬਾਈ ਜੀ?
ਤੇਰੀ ਯਾਰ ਬਾਈ ਕੋਈ ਵੀਡੀਓ ਵੇਖ ਕੇ ਆਉਂਦਾ, ਆਪਾਂ ਪੰਜ ਹਜ਼ਾਰ ਰੁਪਈਆ ਹੋਰ ਵੀ ਮਾਣ ਤਾਣ ਕਰਾਂਗੇ।
ਲੈ ਬਾਈ, ਜੇ ਮੇਰੀ ਵੀਡੀਓ ਦੇਖ ਕੇ ਆਉਂਗੇ ਨਾ, ਬਾਈ ਕਹਿੰਦਾ ਆ ਕੇ ਬੱਬੂ ਦਾ ਨਾਮ ਲੈ ਦਿਓ।
ਹਾਂ
ਤੇ ਲੈ ਬਾਈ,
ਹਾਂ, ਆ ਵਿੱਚੋਂ ਟਰੈਕਟਰ ਵਿਖਾ ਬਾਈ, ਜਮਾ ਓਕੇ ਆ ਟਰੈਕਟਰ ਵੇਖ।
ਪੂਰਾ ਸਾਫ ਹੈ ਬਾਈ। ਲੈ ਬਾਈ ਜੀ, ਤੇ ਕੰਡੀਸ਼ਨ ਪੂਰੀ ਸਾਫ ਪਈ ਆ।
ਆਪਣੇ ਕੋਲੇ ਤਕਰੀਬਨ ਤੁਹਾਨੂੰ ਦੱਸਿਆ ਨਾ ਟਰੈਕਟਰ ਸਾਫ ਮਿਲੂਗਾ, ਕੂੜਾ ਕੱਪੇ ਦਾ ਆਪਾਂ ਕੰਮ ਨਹੀਂ ਕਰਦੇ।
ਠੀਕ ਆ ਬਾਈ ਜੀ।
ਟਰੈਕਟਰ ਆਪਾਂ ਚਾਰ ਤੋਂ ਪੰਜ ਲੈਨੇ ਆ, ਪਰ ਕੰਮ ਉਹਨਾਂ ਕਰੀਦਾ ਵੀ ਗੰਦ ਮੰਦ ਵਾਲਾ ਕੰਮ ਨਹੀਂ ਕਰੀਦਾ।
ਠੀਕ ਹੈ, ਠੀਕ ਹੈ ਜੀ। ਤੇ ਇਹ ਤੋਂ ਬਿਨਾਂ ਜਿਹੜੇ ਵੀਰੇ ਟਰੈਕਟਰ ਤਿਆਰ ਹੋਣ ਵਾਲੇ ਖੜੇ ਨੇਗੇ, ਤੇ ਉਹ ਕਿਹੜੇ ਕਿਹੜੇ ਨੇ ਬਾਈ ਜੀ?
ਹਾਂਜੀ, ਉਹ ਫਾਰਮ ਪੈਂਹਠ ਆ ਜੀ ਇੱਕ, ਸੋਨਾਲੀਕਾ ਸੱਤ ਸੌ ਪੰਜਾਹ ਜੀ। ਉਹ ਹਜੇ ਟਾਈਮ ਲੱਗੂਗਾ, ਤਿਆਰ ਹੋਈ ਜਾਂਦੇ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਕਿੰਨੇ ਮਾਡਲ ਆ ਬਾਈ ਜੀ?
ਹਾਂਜੀ, ਉਹ ਦੋ ਹਜ਼ਾਰ ਸੱਤ ਮਾਡਲ ਇੱਕ ਜੀ, ਇੱਕ ਦੋ ਹਜ਼ਾਰ ਤੇ ਦਸ ਮਾਡਲ।
ਠੀਕ ਹੈ ਜੀ। ਕੋਈ ਡਿਮਾਂਡ ਵਗੈਰਾ ਜੀ ਉਹਨਾਂ ਦੀ?
ਹਾਂਜੀ, ਉਹ ਹਜੇ ਜਦੋਂ ਵੀਰੇ ਤਿਆਰ ਹੋ ਗਏ ਨਾ, ਉਹਦੇ ਦੱਸਣ ਦਾ ਫਾਇਦਾ ਨਾ, ਜੇ ਮੁੜ ਕੇ ਫਿਰ ਗਾਹਕ ਫੋਨ ਲਾ ਕੇ ਪੁੱਛਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਉਹ ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਠੀਕ ਹੈ ਜੀ। ਹਾਂ, ਧੰਨਵਾਦ। ਠੀਕ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਆ ਮੇਰਾ ਜਸਵੀਰ ਸਿੰਘ ਆ ਜੀ।
ਠੀਕ ਹੈ ਜੀ।
ਹੂੰ ਹੂੰ ਫੋਨ ਨੰਬਰ ਹੈਗਾ ਜੀ ਸੱਤ ਜ਼ੀਰੋ ਚੁਰਾਨਵੇਂ ਸੱਤਰ ਦੋ ਸੌ ਛਪੰਜਾ ਜੀ।
ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ ਅੱਜ?
ਟਰੈਕਟਰ ਵੀਰੇ ਆਪਾਂ ਚਾਰ ਪੰਜ ਟਰੈਕਟਰ ਲੈ ਕੇ ਆਏ ਹਾਂ ਜੀ।
ਠੀਕ ਹੈ ਜੀ। ਤੇ ਪੰਜਾਬ ਨੰਬਰ ਨੇ ਕਿ ਹਰਿਆਣਾ ਨੰਬਰ ਨੇ ਬਾਈ ਜੀ?
ਹਾਂ ਵੀਰੇ, ਪੰਜਾਬ ਨੰਬਰ ਟਰੈਕਟਰ ਨੇ ਜੀ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਤ ਦੀ ਗਾਰੰਟੀ?
ਕਾਪੀ ਕਾਗਜ਼ਾਂ ਦੀ ਪੂਰੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ। ਤੇ ਜਿਵੇਂ ਆਪਾਂ ਕਹਦੇ ਰੰਗ ਪੇਂਟ ਦਾ ਜਿੰਨਾ ਉਹ ਓਰੀਜਨਲ ਜੇ?
ਓਰੀਜਨਲ ਹੀ ਹੋਊਗਾ ਵੀਰੇ, ਉੱਚੇ ਮਾਡਲ ਹੀ ਟਰੈਕਟਰ ਨੇ ਸਾਰੇ ਆਪਣੇ ਲਵੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਆਪਾਂ।
ਹੂੰ ਹੂੰ
ਤੇ ਟੀ ਐਕਸ ਟੀ ਮਾਡਲ ਵਾਲਾ, ਛੱਤੀ ਤੀਹ ਸੁਪਰ ਵਾਲਾ, ਤੇ ਜਿਹਦੇ ਸਾਰੇ ਫੀਚਰ ਨੇ, ਯੂਜੀ ਗੇਅਰ ਵੀ ਆ ਗਿਆ।
ਜੂਜੀ ਗੇਅਰ ਵੀ ਆ ਗਿਆ, ਡਬਲ ਜੈਕ ਆ ਗਿਆ ਪਿੱਛੇ, ਡਬਲ ਡਿਸਟ੍ਰੀਬਿਊਟਰ ਆ ਗਿਆ,
ਠੀਕ ਹੈ ਜੀ। ਲੈ ਵੀ ਡਬਲ ਜੈਕ ਵਾਲਾ, ਜਿਵੇਂ ਕਹਿੰਦੇ ਲਿਫਟ ਪੰਪ ਡਬਲ ਹੋ ਗਿਆ।
ਹੂੰ ਡਬਲ ਹੋ ਗਿਆ ਜੀ।
ਠੀਕ ਆ ਬਾਈ ਜੀ।
ਜਿਵੇਂ ਹੁਣ ਅੱਗੇ ਸੁਪਰ ਸੀਡਰਾਂ ਵਾਸਤੇ ਜੀ ਲਿਫਟ ਕਪੈਸਿਟੀ ਦੀ ਵੱਧ ਜ਼ਰੂਰਤ ਆ।
ਠੀਕ ਹੈ ਜੀ। ਠੀਕ ਹੈ ਜੀ। ਮੰਨ ਕੇ ਚੱਲੋ ਉਹਦੇ ਵਾਸਤੇ ਪੂਰਾ ਧਾਕਾ ਟਰੈਕਟਰ ਜਿਹਨੂੰ ਆਪਾਂ ਕਹਿੰਦੇ।
ਹੂੰ ਹੂੰ ਤੱਕਾ ਟਰੈਕਟਰ ਆ ਜੀ।
ਠੀਕ ਹੈ ਜੀ।
ਹੂੰ ਟਾਇਰ ਵੀਰੇ ਨਾਲ ਦੇ ਨੇ ਇਹਦੇ ਜੀ, ਅੱਸੀ ਤੋਂ ਪਚਾਸੀ ਪੈਸੇ ਟਾਇਰ ਨਾਲ ਦੇ ਨੇ ਜੀ ਇਹਦੇ।
ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ? ਠੀਕ ਹੈ ਜੀ। ਜਿੰਨਾ ਹੈਗਾ ਸਾਰਾ ਟਰੈਕਟਰ ਓਰੀਜਨਲ ਹੀ ਹੈ ਬਾਈ ਜੀ?
ਓਰੀਜਨਲ ਹੀ ਆ ਜਿੰਨਾ ਹੈਗਾ ਟਰੈਕਟਰ ਇਹ।
ਠੀਕ ਹੈ ਜੀ। ਕੰਪਨੀ ਰਿਕਾਰਡ ਹੀ ਚੱਲਿਆ ਹੋਇਆ ਜਿੰਨਾ
ਕੰਪਨੀ ਰਿਕਾਰਡ ਹੀ ਆ, ਬਾਰਾਂ ਤੇਰਾਂ ਸੌ ਘੰਟਾ ਰੀਜਨਲ ਚੱਲਿਆ ਹੋਇਆ ਜੀ ਇਹ।
ਬਾਰਾਂ ਤੇਰਾਂ ਸੌ ਘੰਟਾ।
ਹਾਂ ਜੀ, ਰੀਜਨਲ ਹੀ ਆ ਕੰਪਨੀ।
ਠੀਕ ਹੈ ਜੀ। ਲੈ ਵੀ ਕੰਪਨੀ ਰਿਕਾਰਡ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ, ਤੇ ਜਿੰਨੀ ਵੀ ਸਰਵਿਸ ਹੋਈ ਕੰਪਨੀ ਰਿਕਾਰਡ ਹੀ ਹੋਈ ਹੈ।
ਹੂੰ
ਠੀਕ ਹੈ ਜੀ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ, ਉੱਨੀ ਮਾਡਲ ਹੈਗਾ।
ਹਾਂ, ਪੀ ਬੀ ਨੰਬਰ ਆ।
ਤੇ ਠੀਕ ਹੈ ਜੀ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਜੇ ਮੇਰੀ ਵੀਡੀਓ ਦੇਖ ਕੇ ਆ ਗਏ ਬਾਈ ਜੀ?
ਹੂੰ ਵੀਡੀਓ ਦੇਖ ਕੇ ਜਿਹੜਾ ਆਊਗਾ ਜੀ, ਛੇ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਬਾਈ ਕਹਿੰਦਾ ਛੇ ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ, ਪੰਜ ਹਜ਼ਾਰ ਰੁਪਏ ਛੂਟ ਕਰਤੀ।
ਹੂੰ ਪੰਦਰਾਂ ਹਜ਼ਾਰ ਦਾ ਡਿਸਕਾਊਂਟ।
ਠੀਕ ਹੈ ਜੀ। ਕੰਡੀਸ਼ਨ ਪੂਰਾ ਕੋਕਾ ਪਿਆ ਟਰੈਕਟਰ, ਲੈ ਬਾਈ ਜੀ, ਪੂਰਾ ਸਾਫ ਹੈਗਾ। ਤੇ ਜਿਵੇਂ ਆਪਾਂ ਕਹਦੇ ਪੈਰਦਾਨ ਵੀ ਹਜੇ ਤੱਕ ਪੂਰੇ ਸਾਫ ਪਏ ਨੇਗੇ।
ਪਿੱਛੋਂ ਪਿੱਛੋਂ ਦਿਖਾ ਦਿਓ ਜੈਕ ਜੁੱਕ।
ਠੀਕ ਹੈ ਜੀ। ਲੈ ਬਾਈ, ਬਾਈ ਕਹਿੰਦਾ ਪਿੱਛੋਂ ਵੀ ਦਿਖਾ ਦੇਣਗੇ।
ਤੇ ਪੂਰੇ ਲਿੰਕਾਂ ਲੁੰਕਾਂ ਵੀ ਪੂਰੀਆਂ ਸਾਫ ਨੇ ਤੇ ਜੈਕ ਡਬਲ ਜੈਕ ਆ ਗਿਆ ਇਹਨਾਂ ਦੇ। ਠੀਕ ਹੈ ਬਾਈ, ਇਸ ਵਾਲਾ ਟਰੈਕਟਰ ਵੀ ਦਿਖਾਵਾਂਗੇ ਤੁਹਾਨੂੰ, Swaraj ਅੱਠ ਸੌ ਪਚਵੰਜਾ। ਇਹਦੀ ਤਾਂ ਕਹਿੰਦੇ ਬਹੁਤ ਹੀ ਭਾਲ ਰਹਿੰਦੀ ਹੈ ਨਾ।
ਹੂੰ।
ਠੀਕ ਹੈ ਜੀ, ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਸੰਗਰੂਰ ਨੰਬਰ ਆ, ਫਸਟ ਓਨਰ ਟਰੈਕਟਰ ਹੈ ਜੀ।
ਸੰਗਰੂਰ ਦਾ ਨੰਬਰ ਆ ਗਿਆ। ਠੀਕ, ਫਸਟ ਓਨਰ ਟਰੈਕਟਰ ਹੈਗਾ, ਫੋਰ ਸਟਾਰ ਚ ਹੈਗਾ ਤੇ ਫੁੱਲ ਟੌਪ ਮਾਡਲ ਵਾਲਾ ਹੈਗਾ।
ਹਾਂ। ਹੂੰ। ਫੁੱਲ ਟੌਪ ਮਾਡਲ ਆ ਜੀ, ਨਾਲ ਦੇ ਟਾਇਰ ਨੇ ਟਰੈਕਟਰ ਦੇ ਜੀ, ਨਾਲ ਦੇ ਟਾਇਰ ਨੇ ਟਰੈਕਟਰ ਦੇ, ਸਤਾਰਾਂ ਮਾਡਲ ਦੇ ਜੀ।
ਠੀਕ ਹੈ ਜੀ, ਇਹਦੇ ਵੀ ਨਾਲ ਦੇ ਟਾਇਰ ਨੇ। ਠੀਕ ਹੈ ਜੀ, ਜਿਵੇਂ ਆਪਾਂ ਸਟਾਰਟਿੰਗ 'ਚ ਕਹਿੰਦਾ ਸੀਗਾ ਵੀ ਟੌਪ ਮਾਡਲ ਟਰੈਕਟਰ ਨੇਗੇ, ਉਸ ਹਿਸਾਬ ਨਾਲ ਜੀ।
ਹਾਂ ਹਾਂ ਜੀ, ਹਾਂ, ਉਸ ਹਿਸਾਬ ਨਾਲ।
ਠੀਕ ਹੈ ਜੀ, ਤੇ ਟਾਇਰ ਵੀ ਮਹਿੰਗੇ ਵਾਲੇ ਨੇ ਬੀ ਕੇ ਟੀ ਦੇ ਬਾਈ ਜੀ।
ਹੂੰ, ਬੀ ਕੇ ਟੀ ਦੇ ਟਾਇਰ ਨੇ ਜੀ।
ਠੀਕ ਹੈ ਜੀ, ਚੌਦਾਂ ਦੇ ਟਾਇਰਾਂ ਦਾ ਹੈਗਾ।
ਹੂੰ ਹੂੰ।
ਤੇ ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਨਾਲ?
ਟਾਇਰ ਇਹਦੇ ਨਾਲ ਦੇ ਜੀ ਪਚੱਤਰ ਤੋਂ ਅੱਸੀ ਪੈਸੇ ਟਾਇਰ ਨਾਲ ਦੇ ਨੇ ਜੀ।
ਠੀਕ ਹੈ, ਜੇ ਚਾਲ ਚਲਾਵੇ ਦੀ ਗੱਲ ਕਰੀ ਬਾਈ ਜੀ, ਕਿੰਨਾ
ਚਾਲ ਚਲਾਵਾ ਜੀ ਇਹ ਸਾਰਾ ਅਠਾਰਾਂ ਉੱਨੀ ਸੌ ਘੰਟਾ ਰੀਜਨਲ ਚੱਲਿਆ ਹੋਇਆ ਜੀ, ਕੰਪਨੀ ਰਿਕਾਰਡ ਆ।
ਓਰੀਜਨਲ ਕੰਪਨੀ ਰਿਕਾਰਡ ਆ। ਠੀਕ ਆ ਬਾਈ ਜੀ, ਇਹ ਵੀ ਸਾਰਾ ਓਰੀਜਨਲ ਚੱਲਿਆ ਹੋਇਆ ਬਾਈ ਕਹਿੰਦਾ ਪਾਇਆ ਤਾਂ।
ਹੂੰ। ਟਰੈਕਟਰ ਦਾ ਹਾਲ ਤੱਕ ਕਿਤੇ ਚਾਬੀ ਨਹੀਂ ਲੱਗੀ, ਕਲੱਚ ਵੀ ਸ਼ੀਲਡ ਹੈ ਜੀ ਟਰੈਕਟਰ ਦਾ।
ਠੀਕ ਹੈ ਜੀ, ਲੈ ਵੀ ਕਲੱਚ ਵੀ ਸੀਲਡ ਹੈਗਾ ਜੀ ਤੇ ਬਾਕੀ ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਲਓ।
ਹੂੰ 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 ਹੂੰ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਜੀ ਡਿਮਾਂਡ ਹੈ ਜੀ ਪੰਜ ਲੱਖ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ।
ਠੀਕ ਹੈ ਜੀ, ਤੇ ਇੱਥੇ ਹੁਣ ਮੇਰੀ ਵੀਡੀਓ ਨਹੀਂ, ਲੋਹੜੀ ਦੇ ਆਫਰ ਕਰਦੇ ਬਾਈ।
ਹਾਂ ਜੀ। ਲੋਹੜੀ ਤੇ ਤੇ ਆਫਰ ਆ ਜੀ, ਸਾਢੇ ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ।
ਲੈ ਬਾਈ ਜੀ,
ਹਾਂ, ਪੱਚੀ ਹਜ਼ਾਰ ਦਾ ਡਿਸਕਾਊਂਟ ਲੋਹੜੀ
ਲੋਹੜੀ ਤੇ ਕਰਤਾ, ਦਸ ਹਜ਼ਾਰ ਮੇਰਾ ਹੋ ਗਿਆ, ਪੰਜ ਪੰਦਰਾਂ ਹਜ਼ਾਰ ਲੋਹੜੀ ਦਾ ਹੋ ਗਿਆ।
ਨਾ। ਆ ਹੂੰ।
ਠੀਕ ਹੈ ਬਾਈ ਜੀ, ਤੇ ਬਾਈ ਜੀ ਬਾਈ ਕਹਿੰਦਾ ਪੱਚਾ ਸਾਢੇ ਪੰਜ ਲੱਖ ਰੁਪਏ ਦੇ ਦਾਂਗੇ, ਪੱਚੀ ਹਜ਼ਾਰ ਰੁਪਏ ਡਿਸਕਾਊਂਟ ਹੋ ਗਿਆ। ਸੰਗਰੂਰ ਦਾ ਨੰਬਰ ਹੈਗਾ, ਫਸਟ ਪਾਰਟੀ ਦਾ ਹੈਗਾ, ਜਿੰਨਾ ਚੱਲਿਆ ਹੋਇਆ ਓਰੀਜਨਲ ਚੱਲਿਆ ਹੋਇਆ ਹੈਗਾ।
ਫਸਟ ਪਾਰਟੀ ਓਰੀਜਨਲ ਚ। ਹੂੰ।
ਤੇ ਅੱਗੇ ਆ ਗਿਆ ਬਾਈ ਜੀ ਪੰਜਾਹ ਪੰਜਾਹ ਈ, ਤੇ ਕਈ ਵੀਰਾਂ ਦੀ ਡਿਮਾਂਡ ਵੀ ਹੈ ਜੀ, ਕਮੈਂਟ ਵੀ ਕਰੇ ਸੀਗੇ ਵੀ ਕਿ ਪੰਜਾਹ ਪੰਜਾਹ ਈ ਦਿਖਾਇਓ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਜੀ।
ਦੇਖ ਲਓ ਬਾਈ ਜੀ, ਜਿਹੜੇ ਹਿਸਾਬ ਨਾਲ ਮੈਨੂੰ ਕੰਡੀਸ਼ਨ ਲੱਗ ਰਹੀ ਹੈ,
ਹੂੰ ਹੂੰ ਚੌਦਾਂ ਮਾਡਲ ਆ ਜੀ।
ਚੌਦਾਂ ਮਾਡਲ ਹੈ।
ਹਾਂ ਜੀ, ਚੌਦਾਂ ਮਾਡਲ ਆ।
ਠੀਕ ਆ ਬਾਈ ਜੀ, ਫੁੱਲ ਫੁੱਲ ਟੌਪ ਮਾਡਲ ਆ ਗਿਆ।
ਹਾਂ, ਫੁੱਲ ਟੌਪ ਮਾਡਲ ਟਰੈਕਟਰ।
ਤੇ ਕੰਡੀਸ਼ਨ ਦੇਖੋ ਬਾਈ ਜੀ ਟਰੈਕਟਰ ਦੀ, ਐ ਮੰਨ ਕੇ ਚੱਲੋ ਬਾਈ ਤੇਈ ਮਾਡਲ ਵਾਲੀ ਕੰਡੀਸ਼ਨ ਪਈ ਹੈਗੀ। ਤੇ ਟਾਇਰ ਟੱਪੇ ਦੀ ਗੱਲ ਕਰੀ ਬਾਈ ਜੀ ਤਾਂ
ਟਾਇਰ ਹੈਗੇ ਨੇ ਜੀ ਇਹਦੇ ਅੱਸੀ ਤੋਂ ਪਚਾਸੀ ਪੈਸੇ ਟਾਇਰ ਨੇ ਜੀ, ਰੇਡੀਅਲ ਟਾਇਰ ਨੇ ਜੀ।
ਠੀਕ ਹੈ, ਰੈਡੀ ਵਾਲਾ ਟਾਇਰ ਪਏ ਹੋਣਗੇ। ਲਓ ਬਾਈ ਜੀ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਪੂਰਾ ਕੋਕਾ ਪੀਸ ਪਿਆ ਹੈਗਾ।
ਹੂੰ ਹੂੰ।
ਤੇ ਮਾਡਲ ਆ ਗਿਆ ਚੌਦਾਂ ਬਾਈ ਜੀ।
ਮਾਡਲ ਚੌਦਾਂ ਜੀ।
ਠੀਕ ਹੈ ਜੀ, ਤੇ ਇਹ ਵੀ ਪੰਜਾਬ ਨੰਬਰ ਹੀ ਹੈ ਬਾਈ ਜੀ?
ਹੂੰ। ਇਹ ਵੀ ਪੰਜਾਬ ਨੰਬਰ ਟਰੈਕਟਰ ਆ, ਫਸਟ ਓਨਰ ਹੀ ਟਰੈਕਟਰ ਹੈ ਇਹ ਵੀ ਜੀ।
ਇਹ ਵੀ ਫਸਟ ਓਨਰ ਹੀ ਹੈਗਾ।
ਹਾਂ ਜੀ ਹਾਂ, ਤਿੰਨ ਸਪੀਡ ਟਰੈਕਟਰ ਆ ਗਿਆ, ਸੋਲਾਂ ਦੇ ਟਾਇਰਾਂ 'ਚ।
ਠੀਕ ਆ ਬਾਈ ਜੀ। ਠੀਕ ਹੈ ਜੀ, ਤਿੰਨ ਸਪੀਡ ਚ ਆ ਗਿਆ। ਲੈ ਬਾਈ ਜੀ, ਸੋਲਾਂ ਦੇ ਟਾਇਰਾਂ ਚ।
ਹੂੰ ਹੂੰ।
ਤੇ ਲਓ ਬਾਈ ਜੀ, ਤੇ ਮੰਨ ਕੇ ਚਲੋ ਫੁੱਲ ਟੌਪ ਮਾਡਲ ਕਹਦਾ ਤੇ ਓਰੀਜਨਲ ਹੀ ਬਾਈ ਜੀ ਇਹ ਵੀ ਰਿੰਬਰ ਰੂੰਬਾ ਦਾ ਜਿੰਨਾ।
ਓਰੀਜਨਲ ਟਰੈਕਟਰ ਆ ਜਿੰਨਾ ਹੈਗਾ ਵੀ।
ਠੀਕ ਹੈ ਬਾਈ ਜੀ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਹੂੰ। ਇਹਦੀ ਹੈਗੀ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ, ਤੇ ਬਾਕੀ ਮੌਕੇ ਤੇ
ਹਾਂ ਜੀ, ਬਾਕੀ ਮੌਕੇ ਤੇ ਡਿਸਕਾਊਂਟ ਕਰ ਦਿੱਤਾ ਜਾਊਗਾ।
ਠੀਕ ਹੈ ਜੀ, ਬਾਕੀ ਇੱਕ ਵਾਰੀ ਇਹ ਤੇ ਇਹ ਤੇ ਕਾਲ ਕਰ ਲਿਓ, ਇਹਨਾਂ ਤੇ ਆਪਾਂ ਡਿਸਕਾਊਂਟ ਕਰਾ ਦਾਂਗੇ।
ਹੂੰ ਹਾਂ ਜੀ ਹਾਂ, ਹਾਂ ਜੀ ਹਾਂ
ਤੇ ਇਹ ਤੋਂ ਬਿਨਾਂ ਬਾਈ ਹੋਰ ਟਰੈਕਟਰ ਵੀ ਹੁੰਦੇ ਨੇ ਆਪਣੇ ਕੋਲੇ?
ਹਾਂ, ਆਪਣੇ ਨਾਲ ਹੋਰ ਟਰੈਕਟਰ ਵੀ ਹੁੰਦੇ ਨੇ। ਹੂੰ ਹਾਂ,
ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਇਸ ਦਿਖਾ ਦੇਣਗੇ, ਪੀ ਬੀ ਉਨੱਤੀ ਮੋਗੇ ਦਾ ਨੰਬਰ ਹੈ ਇਹਦਾ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ, ਤੇ ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ ਟਰੈਕਟਰ ਦੀ ਬਾਈ ਜੀ, ਬਾਰਾਂ ਮਾਡਲ ਆ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਨੇ ਜੀ, ਇਹਦੇ ਤੀਹ ਤੋਂ ਚਾਲੀ ਪੈਸੇ ਟਾਇਰ ਨੇ ਜੀ।
ਠੀਕ ਹੈ ਜੀ, ਫਰੰਟ।
ਮੂਹਰਲੇ ਟਾਇਰ, ਫਰੰਟ ਟਾਇਰ ਹੈਗੇ ਨੇ ਸੱਤਰ ਤੋਂ ਪਚੱਤਰ ਪੈਸੇ।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਹੂੰ। ਇਹਦੀ ਹੈਗੀ ਆ ਦੋ ਲੱਖ ਪਚੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਠੀਕ ਹੈ ਬਾਈ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੂੰ।
ਠੀਕ ਹੈ ਬਾਈ ਜੀ, ਤੇ ਕੰਡੀਸ਼ਨ ਦਾ ਓਕੇ ਪਿਆ ਹੈਗਾ। ਤੇ ਬਾਕੀ ਬਾਈ ਹੋਰ ਟਰੈਕਟਰ ਜਿਹੜੇ ਵੀ ਹੈਗੇ ਨੇਗੇ ਆਪਣੇ ਕੋਲ ਘਰੇ ਖੜੇ ਨੇਗੇ?
ਹਾਂ ਜੀ ਹਾਂ, ਆਪਣੇ ਲਵੇ ਹੁੰਦੇ ਨੇ ਜੀ ਦਸ ਪੰਦਰਾਂ ਟਰੈਕਟਰ।
ਠੀਕ ਹੈ ਜੀ, ਤੇ ਸਹੀ ਲੋਕੇਸ਼ਨ ਕੀ ਹੈ ਬਾਈ ਜੀ?
ਸਹੀ ਲੋਕੇਸ਼ਨ ਹੈਗੀ ਜ਼ਿਲ੍ਹਾ ਸੰਗਰੂਰ ਆ ਜੀ, ਸ਼ਹਿਰ ਹੈਗਾ ਆਪਣਾ ਸੁਨਾਮ ਜੀ। ਹਾਂ ਜੀ ਹਾਂ, ਕੰਟੈਕਟ ਨੰਬਰ ਹੈਗਾ ਜੀ ਸੱਤਰ ਜ਼ੀਰੋ ਚੁਰਾਨਵੇਂ ਸੱਤਰ ਦੋ ਸੌ ਛਪੰਜਾ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਓਕੇ ਬਾਈ ਜੀ, ਧੰਨਵਾਦ।
ਹਾਂ ਜੀ, ਓਕੇ ਬਾਈ, ਧੰਨਵਾਦ।